ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੀ ਚੋਣ ਮੁਹਿੰਮ ਨੂੰ ਪ੍ਰਵਾਸੀ ਭਾਈਚਾਰੇ ਵੱਲੋਂ ਪੂਰਨ ਸਮਰਥਨ ਮਿਲਿਆ ਹੈ। ਅੱਜ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਪੰਚਾਇਤ ਵਿੱਚ ਭਾਜਪਾ ਆਗੂ ਅਨੁਜ ਭੰਡਾਰੀ ਵੱਲੋਂ ਕਰਵਾਈ ਗਈ ਪ੍ਰਵਾਸੀ ਭਾਈਚਾਰੇ ਦੀ ਇੱਕ ਚੋਣ ਰੈਲੀ ਦੌਰਾਨ ਪ੍ਰਵਾਸੀ ਭਾਈਚਾਰੇ ਦੇ ਪ੍ਰਧਾਨ ਰਾਮਦਾਸ ਅਤੇ ਰਾਮ ਬਾਲਕ ਨੇ ਤਰਨਜੀਤ ਸਿੰਘ ਸੰਧੂ ਨੂੰ ਦੱਸਿਆ ਕਿ ਉਹਨਾਂ ਤੋਂ ਲੀਡਰ ਵੋਟ ਮੰਗਣ ਤਾਂ ਜ਼ਰੂਰ ਆਉਂਦੇ ਹਨ, ਪਰ ਬਾਅਦ ਵਿੱਚ ਕਦੀ ਉਹਨਾਂ ਦੀ ਸਾਰ ਨਹੀਂ ਲਈ ਗਈ। ਉਹਨਾਂ ਕਿਹਾ ਕਿ ਅੱਜ ਵੀ ਉਹ ਮਾੜੀਆਂ ਸੜਕਾਂ, ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ, ਪੀਣ ਯੋਗ ਸਾਫ਼ ਪਾਣੀ ਅਤੇ ਸਟਰੀਟ ਲਾਈਟ ਅਤੇ ਬਿਜਲੀ ਦੀ ਮਾੜੀ ਹਾਲਤ ਨਾਲ ਜੂਝਣ ਲਈ ਮਜਬੂਰ ਹਨ। ਉਹਨਾਂ ਕਿਹਾ ਕਿ ਅਜੇ ਤੱਕ ਇਹਨਾਂ ਲੋਕਾਂ ਨੇ ਸਾਨੂੰ ਠੱਗਿਆ ਹੈ, ਪਰ ਸਾਨੂੰ ਤੁਹਾਡੇ ਤੋਂ ਬੜੀਆਂ ਆਸਾਂ ਉਮੀਦਾਂ ਹਨ ਕਿ ਤੁਸੀਂ ਸਾਡੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਵਿੱਚ ਸਹਾਈ ਹੋਵੋਗੇ। ਇਸ ਮੌਕੇ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿਕਾਸ ਲਈ ਵਸੀਲੇ ਜੁਟਾਏ ਜਾ ਰਹੇ ਹਨ ਅਤੇ ਗੁਰੂ ਨਗਰੀ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਵਿਸ਼ੇਸ਼ ਪੈਕੇਜ ਲਿਆਂਦਾ ਜਾਵੇਗਾ। ਸੰਧੂ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਅਣਗਿਣਤ ਨੌਕਰੀਆਂ ਮਿਲਣਗੀਆਂ, ਔਰਤਾਂ ਦੇ ਸਨਮਾਨ ਅਤੇ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ, ਜਿਸ ਲਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਤੈਅ ਹੋਵੇਗੀ। ਭਾਜਪਾ ਦਾ ਮੁੱਖ ਮਕਸਦ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਨੂੰ ਇਸ ਹੱਦ ਤੱਕ ਸੁਧਾਰਨਾ ਕਿ ਔਰਤਾਂ ਨੂੰ ਦੇਰ ਰਾਤ ਕੰਮ ਤੋਂ ਘਰ ਪਹੁੰਚਣ ਤੱਕ ਕਿਸੇ ਡਰ ਦਾ ਸਾਹਮਣਾ ਨਾ ਕਰਨਾ ਪਵੇ। ਸੰਧੂ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਸੀਵਰੇਜ ਦੇ ਗੰਦੇ ਪਾਣੀ ਨਾਲ ਹੋਣ ਵਾਲੇ ਪ੍ਰਦੂਸ਼ਣ ਨੂੰ ਹੱਲ ਕਰਨਾ ਉਹਨਾਂ ਦੀ ਮੁੱਖ ਤਰਜੀਹ ਹੈ। ਇਸ ਸਮੱਸਿਆ ਦੇ ਹੱਲ ਲਈ ਆਧੁਨਿਕ ਤਕਨੀਕ ਦੀ ਵਰਤੋਂ ਕੀਤੀ ਜਾ ਰਹੀ ਹੈ ਅਤੇ ਅਜਿਹਾ ਹੋਣਾ ਵੀ ਚਾਹੀਦਾ ਹੈ, ਪਰ ਇੱਥੋਂ ਦੇ ਚੁਣੇ ਹੋਏ ਲੋਕਾਂ ਅਤੇ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਮੈਂ ਸਿਰਫ ਇਹੀ ਕਹਾਂਗਾ ਕਿ ਜਦੋਂ ਸੰਸਦੀ ਚੋਣਾਂ ਹੋਣਗੀਆਂ ਤਾਂ ਸੋਚ ਸਮਝ ਕੇ ਵੋਟ ਕਰੋ ਅਤੇ ਜਦੋਂ ਤੁਸੀਂ ਮੈਨੂੰ ਇੱਥੋਂ ਸੰਸਦ ਮੈਂਬਰ ਬਣਾ ਕੇ ਭੇਜੋਗੇ ਤਾਂ ਮੈਂ ਭਾਰਤ ਸਰਕਾਰ ਅਤੇ ਵਿਦੇਸ਼ੀ ਤਕਨੀਕ ਦੀ ਮਦਦ ਨਾਲ ਇਹਨਾਂ ਸਮੱਸਿਆਵਾਂ ਦਾ ਹੱਲ ਕਰਾਂਗਾ।
ਦੇਖੋ, ਅੱਜ ਅਸੀਂ ਬਿਹਾਰੀ ਕਾਲੋਨੀ ਚ ਆਏ ਹਾਂ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ, ਸਾਡੇ ਭਰਾਵਾਂ ਤੇ ਭੈਣਾਂ ਨੇ ਪੂਰਾ ਦੱਸਿਆ ਕਿ ਉਹਨਾਂ ਦੀਆਂ ਪਰੇਸ਼ਾਨੀਆਂ ਤੇ ਵੱਧਦੀਆਂ ਹੀ ਜਾ ਰਹੀਆਂ ਨੇ।
ਨਾ ਇੱਥੇ ਸਾਫ਼ ਸਫਾਈ ਹੈ, ਨਾ ਇੱਥੇ ਸੜਕਾਂ ਆ। ਉਹਨਾਂ ਦੇ ਕਾਰਡ ਵੀ ਕੈਂਸਲ ਹੋ ਰਹੇ ਨੇ। ਉਹਨਾਂ ਨੂੰ ਜਿਹੜਾ ਅਨਾਜ ਮਿਲਦਾ ਸੀ, ਉਹ ਵੀ ਨਹੀਂ ਮਿਲ ਰਿਹਾ। ਜਿਹੜੀ ਉਹਨਾਂ ਦੀ ਲੇਬਰ ਹੈ, ਉਹ ਵੀ ਨਹੀਂ ਪਹੁੰਚਦੀ। ਤੇ ਇਸ ਤਰ੍ਹਾਂ ਦੇ ਹਾਲ, ਇਹ ਰਿਸਪੌਂਸਿਬਿਲਟੀ ਕਿਹਦੀ ਆ? ਇਹ ਜਿਹੜੇ ਇੱਥੇ ਸੱਤ ਸਾਲ ਦੇ ਐਮਪੀ ਸਾਹਿਬ ਬਣੇ ਨੇ, ਉਹਨਾਂ ਦੀ ਆ, ਤੇ ਜਿਹੜੀ ਸਰਕਾਰ ਹੈ ਇੱਥੇ ਸਟੇਟ ਦੀ, ਉਹਨਾਂ ਦੀ ਆ। ਦੇਖੋ, ਅੱਜ ਕੱਲ ਦੇ ਜ਼ਮਾਨੇ 'ਚ ਫਿਰ ਮੈਨੂੰ ਕਹਿੰਦੇ ਨੇ ਇਹ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ। ਉਹ ਭਾਈ, ਦੁਨੀਆ 'ਚ ਕੋਈ ਦੇਸ਼ ਨਹੀਂ ਹੈਗਾ, ਬਾਕੀ ਭਾਰਤ 'ਚ ਵੀ ਦੇਖ ਲਓ, ਜਿਸ ਤਰ੍ਹਾਂ ਹੈ ਸੀਵਰ ਦਾ ਤੇ ਦੂਜਾ ਪਾਣੀ ਮਿਲਦਾ ਆ। ਟੈਕਨੋਲੋਜੀ ਅੱਜ ਕੱਲ੍ਹ ਇੰਨੀ ਅੱਗੇ ਵੱਧ ਗਈ ਆ ਕਿ ਟੈਕਨੋਲੋਜੀ ਨਾਲ ਹੀ ਇਹਦਾ ਸੋਲਿਊਸ਼ਨ ਹੋ ਸਕਦਾ ਆ ਔਰ ਹੋਣਾ ਚਾਹੀਦਾ ਆ। ਲੇਕਿਨ ਜਿਹੜੇ ਇੱਥੋਂ ਦੇ ਇਲੈਕਟਿਡ ਲੋਕ ਨੇ, ਜਿਹੜੀ ਸਰਕਾਰ ਹੈ, ਉਹਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਆ। ਮੈਂ ਇਹੋ ਹੀ ਕਹਿ ਸਕਦਾ ਆ ਕਿ ਐਤਕਾਂ ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਣਗੀਆਂ, ਸਾਰੇ ਅੱਖਾਂ ਖੋਲ ਕੇ, ਕੰਨ ਖੋਲ ਕੇ ਵੋਟਾਂ ਪਾਣ। ਦੇਖੋ, ਬਾਕੀ ਸ਼ਹਿਰਾਂ 'ਚ ਮੈਂ ਤੁਹਾਨੂੰ ਇਹੋ ਹੀ ਉਦਾਹਰਣ ਦੇਣਾ, ਅਗਰ ਇੰਦੌਰ ਸ਼ਹਿਰ, ਅਗਰ ਅਹਿਮਦਾਬਾਦ, ਅਗਰ ਬੜੌਦਾ, ਉਹ ਪਿਛਲੇ ਛੇ ਸਾਲ 'ਚ ਇੰਦੌਰ ਤਾਂ ਬਦਲਿਆ ਹੈ ਨਾ, ਤੇ ਅੰਮ੍ਰਿਤਸਰ ਨਹੀਂ ਬਦਲ ਸਕਦਾ? ਉੱਥੇ ਵੀ ਇਹ ਸਾਰੀਆਂ ਪ੍ਰੋਬਲਮ ਸੀਗੀਆਂ, ਲੇਕਿਨ ਉਹਨਾਂ ਨੇ ਟੈਕਨੋਲੋਜੀ ਨਾਲ ਤੇ ਮਿਊਨਿਸਪਲ ਕਮੇਟੀ ਨੇ ਬੜੀ ਸਮਝ ਨਾਲ ਇਹ ਸਾਰੀਆਂ ਸੋਲਵ ਕੀਤੀਆਂ ਨੇ। ਇੱਥੋਂ ਦੀ ਵੀ ਸਰਕਾਰ ਨੂੰ ਇਹ ਕਰਨ ਦੀ ਜ਼ਰੂਰਤ ਹੈ। ਤੇ ਜਦੋਂ ਮੈਨੂੰ ਇੱਥੋਂ ਮੈਂਬਰ ਪਾਰਲੀਮੈਂਟ ਇਲੈਕਟ ਕਰਨਗੇ ਤੇ ਆ ਮੁਸ਼ਕਲਾਂ ਭਾਰਤ ਸਰਕਾਰ ਦੀ ਮਦਦ ਨਾਲ ਤੇ ਹੋਰ ਵੀ ਵਿਦੇਸ਼ੀ ਟੈਕਨੋਲੋਜੀ, ਤੁਹਾਨੂੰ ਪਤਾ ਹੈ ਕਿ ਕਈ ਆਪਣੇ ਪੰਜਾਬੀ ਭਾਈਚਾਰੇ ਵਾਲੇ ਲੋਕ ਬਾਹਰ ਬੈਠੇ ਨੇ, ਉਹ ਸੀਈਓ ਨੇ ਟੌਪ ਟੈਕਨੋਲੋਜੀ ਕੰਪਨੀਆਂ ਦੇ। ਇੱਕ ਵਾਰੀ ਉਹਨਾਂ ਨੂੰ ਅਸੀਂ ਕਿਹਾ ਤੇ ਇੱਥੋਂ ਦੀਆਂ ਸੜਕਾਂ, ਇੱਥੋਂ ਦੀਆਂ ਪ੍ਰੋਬਲਮਸ ਤੇ ਮਦਦ ਕਰਨ ਨੂੰ ਡਟ ਕੇ ਤਿਆਰ ਹੋ ਜਾਣਗੇ।
ਸਰ ਸਰ ਇਹ
ਦੇਖੋ, ਪ੍ਰਵਾਸੀ ਵੀ ਸਾਡੀ ਸਟੇਟ ਦੇ ਇੱਕ ਪਾਰਟ ਨੇ। ਅੱਜ ਪੰਜਾਬ ਅੱਛਾ ਚੱਲਦਾ ਆ ਜਾਂ ਅੰਮ੍ਰਿਤਸਰ ਚੱਲਦਾ ਆ ਜਾਂ ਸਾਨੂੰ ਲੇਬਰ ਮਿਲਦੀ ਆ, ਤੇ ਇਹਨਾਂ ਦੇ ਕਾਰਨ ਮਿਲਦੀ ਆ। ਇਹ ਭਾਰਤ ਦਾ ਹਿੱਸਾ ਨੇ। ਤੁਸੀਂ ਪੁੱਛਿਆ ਕਿਸ ਤਰ੍ਹਾਂ ਅਸੀਂ ਮਦਦ ਕਰਾਂਗੇ, ਮੈਂ ਤਾਂ ਕਈ ਸੋਲਿਊਸ਼ਨ ਦਿੱਤੇ ਨੇ ਔਰ ਇਹਨਾਂ ਨਾਲ ਵੀ ਵਾਅਦਾ ਕੀਤਾ ਆ। ਦੇਖੋ, ਤੁਸੀਂ ਆਪ ਹੀ ਦੱਸਿਆ, ਸੀਵਰ ਸੈਨੀਟੇਸ਼ਨ ਦੀਆਂ ਪ੍ਰੋਬਲਮ, ਪਾਣੀ ਦੀਆਂ ਪ੍ਰੋਬਲਮ, ਬਿਜਲੀ ਦੀ। ਮੈਂ ਸੋਲਰ ਐਨਰਜੀ ਦਾ ਸੋਲਿਊਸ਼ਨ ਦੱਸਦਾ ਆ। ਇਸ ਵੇਲੇ ਸਭ ਤੋਂ ਵੱਡੀ ਫੈਕਟਰੀ ਚੇਨਈ 'ਚ ਲੱਗ ਰਹੀ ਹੈ ਸੋਲਰ ਦੀ। ਔਰ ਸੋਲਰ ਦਾ ਪ੍ਰਧਾਨ ਮੰਤਰੀ ਮੋਦੀ ਦਾ ਤਾਂ ਪ੍ਰੋਗਰਾਮ ਹੈ, ਹਰ ਘਰ 'ਚ ਸੋਲਰ ਲਗਾ ਰਹੇ ਨੇ, ਉਹ ਇੱਥੇ ਵੀ ਲਗਾਉਣ ਦੀ ਜ਼ਰੂਰਤ ਹੈ। ਔਰ ਉਹਦੇ ਨਾਲ ਕਈ ਹੋਰ ਟੈਕਨੋਲੋਜੀਆਂ ਚੱਲਣਗੀਆਂ। ਇਹ ਪਾਣੀ ਵੀ ਠੀਕ ਠਾਕ ਕਰਨ ਨੂੰ, ਸੀਵਰ ਅਲੱਗ ਕਰਨ ਨੂੰ ਸੋਲਰ ਦੀ ਵੀ ਮਦਦ ਹੋਏਗੀ ਤੇ ਹੋਰ ਜਿਹੜੀਆਂ ਟੈਕਨੋਲੋਜੀਆਂ ਅਸੀਂ ਬਾਹਰੋਂ ਲਿਆਵਾਂਗੇ। ਇਸ ਟਾਈਮ ਤੇ ਜ਼ਰੂਰਤ ਹੈ ਇਹਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੀ, ਇਹ ਨਹੀਂ ਕਿ ਪੋਲਿਟਿਕਸ ਖੇਲੀਏ। ਤੇ ਮੈਂ ਬਾਰ-ਬਾਰ ਅੰਮ੍ਰਿਤਸਰ ਦੀ ਡਿਵੈਲਪਮੈਂਟ, ਜਿਹਦੇ 'ਚ ਇਹ ਬਿਹਾਰੀ ਕਾਲੋਨੀ ਵੀ ਅੰਮ੍ਰਿਤਸਰ ਦਾ ਇੱਕ ਜਾਗਦਾ ਹਿੱਸਾ ਆ।
ਜੀ, ਸੰਧੂ ਸਾਹਿਬ ਅੱਜ ਸਾਡੇ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਤਰਨਜੀਤ ਸੰਧੂ ਜੀ, ਅੱਜ ਉਹ ਇਸ ਇਲਾਕੇ 'ਚ ਆਏ ਹੈ। ਅਨੁਜ ਭੰਡਾਰੀ ਜੀ ਨੇ ਜਿਹੜਾ ਕਾਰਜਕ੍ਰਮ ਰੱਖਿਆ ਪ੍ਰਵਾਸੀਆਂ ਦਾ, ਉਹਨਾਂ ਨੂੰ ਇੱਥੇ ਆ ਕੇ ਖੁਦ ਆਪਣੇ ਅੱਖਾਂ ਨਾਲ ਦੇਖਣ ਨੂੰ ਮਿਲਿਆ ਔਰ ਉਹ ਕਹਿ ਵੀ ਰਹੇ ਸੀ ਕਿ ਮੈਂ ਹੈਰਾਨ ਆ ਕਿ ਜਿਹੜੇ ਕੈਂਡੀਡੇਟ ਕਾਂਗਰਸ ਦੇ ਸੋ ਕਾਲਡ ਕੈਂਡੀਡੇਟ ਜਿਹੜੇ ਇੰਨੇ ਸਾਲਾਂ ਤੋਂ ਆਪਣਾ ਪ੍ਰਭਾਵ ਛੱਡ ਰਹੇ, ਅਖਬਾਰਾਂ 'ਚ ਬੋਲ ਰਹੇ ਨੇ ਕਿ ਮੈਂ ਬਹੁਤ ਕੰਮ ਕਰਾਏ, ਉਹ ਸੜਕਾਂ ਵੇਖ ਕੇ ਉਹਨਾਂ ਨੂੰ ਦੁਖੀ ਦੁੱਖ ਹੋ ਰਿਹਾ ਹੈ ਕਿ ਵੀ ਅੱਜ ਤੱਕ ਸੜਕਾਂ ਨਹੀਂ ਬਣੀਆਂ, ਜਦ ਕਿ ਭਾਜਪਾ ਦਾ ਜਿਹੜਾ ਨਾਰਾ ਹੈ ਕਿ ਪੂਰੇ ਦੇਸ਼ ਨਾਲ ਕਨੈਕਟੀਵਿਟੀ ਹੈ। ਔਰ ਉਹਨਾਂ ਨੇ ਵਿਸ਼ਵਾ ਆਸ਼ਵਾਸਨ ਦਿੱਤਾ ਹੈ ਪ੍ਰਵਾਸੀ ਭਾਈਆਂ ਨੂੰ ਕਿ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਹੈ ਉਹ ਠੀਕ ਕਰਨਗੇ ਔਰ ਅੱਗੇ ਵੱਧ ਕੇ ਉਹਨਾਂ ਦਾ ਸਾਥ ਦੇਣਗੇ। ਉਹਨਾਂ ਦੇ ਬੱਚਿਆਂ ਵਾਸਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਐਜੂਕੇਸ਼ਨ ਚਾਹੀਦੀ ਹੈ, ਉਹ ਮੈਂ ਅੱਗੇ ਲਿਆਵਾਂਗਾ। ਉਹਨਾਂ ਨੇ ਆਪਣੀ ਗੱਲ ਰੱਖੀ ਪ੍ਰਵਾਸੀਆਂ 'ਚ ਔਰ ਮੈਂ ਸਮਝਦਾ ਕਿ ਪ੍ਰਵਾਸੀ ਭਾਈਆਂ ਨੂੰ ਔਰ ਭੈਣਾਂ ਨੂੰ, ਜਿਨ੍ਹਾਂ ਨੇ ਇੰਨੇ ਵੱਧ ਚੜ੍ਹ ਕੇ ਇਸ ਕਾਰਜਕ੍ਰਮ 'ਚ ਹਿੱਸਾ ਲਿੱਤਾ, ਉਹ ਸਮਝਣਗੇ ਔਰ ਭਾਜਪਾ ਨੂੰ ਵੋਟ ਕਰਨਗੇ।
हमारे पास संधू साहब आए थे, जो भी बताए थे कि हम सड़कें बना दूंगा, सरोवर बना दूंगा। हमारे तकलीफ सुनने के लिए आए थे, तकलीफ सुन के दस मिनट रहे, उसके बाद चले गए। बाकी और हमारे भाई सज्जन मित्र हैं, उनसे भी सलाह ले लीजिए।
वोट किसको डालोगे?
कमल छाप, बीजेपी, चार सौ की पार बीजेपी।
ਦੇਖੋ, ਇਸ ਤਰ੍ਹਾਂ ਵਾ, ਇਹ ਬਿਹਾਰੀ ਕਲੋਨੀ ਆ, ਇਹਦਾ ਕਪੂਰ ਇਨਕਲੇਵ ਨਾਮ ਪੈਂਦਾ, ਸਪਰਿੰਗਡੇਲ ਸਕੂਲ, ਫਤਿਹਗੜ੍ਹ ਚੂੜੀਆਂ ਰੋਡ ਦੇ ਸ- ਵਿੱਚ ਇਹ ਪੰਚਾਇਤ ਆ। ਅੱਜ ਤੱਕ ਕੋਈ ਵੀ ਇੱਥੇ ਕਾਰਜਕ੍ਰਮ ਭਾਰਤੀ ਜਨਤਾ ਪਾਰਟੀ ਦੀ ਕੋਈ ਵੀ ਬੰਦੇ ਇੱਥੇ ਪਹੁੰਚੇ ਨਹੀਂ ਸੀ। ਮੈਂ ਜਦੋਂ ਇੱਥੇ ਪਹੁੰਚਿਆ ਕਿਸ ਦੋ ਚਾਰ ਦਿਨ ਪਹਿਲਾਂ, ਮੇਰੇ ਨਾਲ ਮੁਲਾਕਾਤ ਹੋਈ ਕੁਝ ਲੋਕਾਂ ਨਾਲ, ਤਾਂ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਮੈਨੂੰ ਬੜਾ ਮਹਿਸੂਸ ਹੋਇਆ ਕਿ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਜੋ ਕਲਪਨਾ ਕਰ ਰਿਹਾ ਵਾ, ਉਹ ਤਾਂ ਕਿਤੇ ਨਾ ਕਿਤੇ ਤੱਕ ਸਾਡੀ ਦੂਰ ਤੱਕ ਨਹੀਂ ਹੈਗੀ, ਕਿਉਂਕਿ ਇਹਨਾਂ ਨੂੰ ਜਿਹੜੇ ਉਹਨਾਂ ਦੇ ਬਣਦੇ ਹੱਕ ਆ, ਇਹਨਾਂ ਕੋਲ ਜੋ ਕਿ ਸਰਕਾਰ ਇੱਥੇ ਉਲਟ ਆ, ਹਮੇਸ਼ਾ ਹੀ ਉਲਟ ਸਰਕਾਰ ਬਣਾ ਦਿੰਦੇ, ਇਹ ਉਹਨਾਂ ਹੱਕਾਂ ਤੋਂ ਵੰਚਿਤ ਰਹਿ ਜਾਂਦੇ ਆ। ਤਾਂ ਮੈਂ ਪਿਛਲੇ ਇਹਨਾਂ ਦੀ ਪੂਰੀ ਪ੍ਰਵਾਸੀ ਬਿਹਾਰੀ ਕਲੋਨੀ ਦੇ ਵਿੱਚ ਇਹਨਾਂ ਨਾਲ ਸਾਥ ਲਾ ਕੇ ਰਾਤ ਦੇ ਗਿਆਰਾਂ ਗਿਆਰਾਂ ਵਜੇ ਤੱਕ ਇਹਨਾਂ ਨਾਲ ਮੁਲਾਕਾਤ ਕਰਕੇ ਅੱਜ ਸੰਧੂ ਸਾਹਿਬ ਜਿਹੜੇ ਇੱਥੇ ਸਾਡੇ ਕੈਂਡੀਡੇਟ ਆ, ਸਮੁੰਦਰੀ ਸਾਹਿਬ ਤਰਨਜੀਤ ਸਿੰਘ ਸੰਧੂ ਭਾਜਪਾ ਦੇ, ਉਹਨਾਂ ਨੂੰ ਉਚੇਚੇ ਰੂਪ ਦੇ ਵਿੱਚ ਇੱਥੇ ਬੁਲਾਇਆ ਸੀ। ਤਾਂ ਅੱਜ ਬਿਹਾਰੀ ਕਲੋਨੀ ਦੇ ਵਿੱਚ ਉਹਨਾਂ ਨੇ ਜਿਹੜੀਆਂ ਇੱਥੇ ਦਿੱਕਤਾਂ ਦੇਖੀਆਂ, ਜੋ ਉਹਨਾਂ ਨੇ ਮਹਿਸੂਸ ਕੀਤਾ, ਉਹਨਾਂ ਨੂੰ ਮਹਿਸੂਸ ਇੱਦਾਂ ਹੋਇਆ ਕਿ ਮੈਂ ਪਤਾ ਨਹੀਂ ਸ਼ਾਇਦ ਦੋ ਸੌ ਸਾਲ ਪਿੱਛੇ ਚਲਾ ਗਿਆ। ਤੁਸੀਂ ਸੋਚੋ ਕਿ ਅੰਮ੍ਰਿਤਸਰ ਦਾ ਉੱਤਰੀ ਖੇਤਰ ਹੋਵੇ, ਅੱਜ ਤੱਕ ਇੱਥੇ ਪਾਣੀ ਨਾ ਪਹੁੰਚਿਆ ਹੋਵੇ, ਪਾਣੀ ਨਾ ਪਹੁੰਚਿਆ ਹੋਵੇ। ਇਹ ਤਾਂ ਕਦੀ ਕਲਪਨਾ ਅਸੀਂ ਉੜੀਸਾ 'ਚ ਕਰਦੇ ਸੀ, ਕਿਸੇ ਬਿਹਾਰ ਦੇ ਕਿਸੇ ਪਿਛੜੇ ਇਲਾਕੇ 'ਚ ਕਰਦੇ ਸੀ। ਅੰਮ੍ਰਿਤਸਰ ਦਾ ਉੱਤਰੀ ਖੇਤਰ ਜਿਹੜਾ ਸਭ ਤੋਂ ਵੱਡਾ ਖੇਤਰ ਆ, ਉੱਥੇ ਪਾਣੀ ਨਾ ਪਹੁੰਚੇ। ਸੀਵਰੇਜ ਦੇ ਵਿੱਚ ਮੈਨੂੰ ਦੱਸਿਆ ਅਠਾਰਾਂ ਇੰਚ ਦੀ ਪਾਈਪ ਕਹੀ ਗਈ ਸੀ ਤਾਂ ਛੇ ਇੰਚ ਦੀ ਪਾਈਪ ਪਾਈ ਗਈ ਇਹਨਾਂ ਦੀ। ਇਹਨਾਂ ਨਾਲ ਧੱਕਾ ਕੀ ਕੀਤਾ ਗਿਆ? ਛੇ ਇੰਚ ਦੀ ਪਾਈਪ 'ਚ ਸੱਤ ਅੱਠ ਸੌ ਘਰ, ਸੱਤ ਅੱਠ ਸੌ ਘਰ ਦਾ ਪਾਣੀ ਛੇ ਇੰਚ ਨਿਕਲ ਸਕਦਾ? ਤੁਸੀਂ ਮੈਨੂੰ ਦੱਸੋ ਇਹ ਵਿਚਾਰੇ ਕੀ ਕਰਨਗੇ? ਇਹਨਾਂ ਦਾ ਘਰ ਦਾ ਪਾਣੀ ਬਾਹਰ ਆ ਜਾਂਦਾ। ਅੱਜ ਮੱਛਰ ਮੱਖੀ ਇਹ ਬਿਮਾਰ ਹੁੰਦੇ ਲੋਕ, ਇਹਨਾਂ ਦੀ ਕਿਸੇ ਨੇ ਸੁੱਧ ਬੁੱਧ ਨਹੀਂ ਲਿੱਤੀ। ਤਾਂ ਮੈਂ ਅੱਜ ਸੰਧੂ ਸਾਹਿਬ ਨੂੰ ਇੱਥੇ ਇਸ ਕਰਕੇ ਲਿਆਇਆ ਸੀ ਕਿ ਕਿਉਂਕਿ ਸੰਧੂ ਸਾਹਿਬ ਬਹੁਤ ਸੀਨੀਅਰ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਬਹੁਤ ਹੀ ਆਲਾ ਇੱਥੇ ਦੇ ਮੈਂਬਰ ਆਫ ਪਾਰਲੀਮੈਂਟ ਲੜਨ ਜਾ ਰਹੇ ਆ ਔਰ ਮੋਦੀ ਜੀ ਦੇ ਦੂਤ ਆ। ਔਰ ਸਾਡਾ ਜਦੋਂ ਇੱਥੋਂ ਜਿੱਤ ਕੇ ਆਦਮੀ ਮੈਂਬਰ ਆਫ ਪਾਰਲੀਮੈਂਟ ਉਹਨਾਂ ਦੀ ਮਾਲਾ ਦੇ ਵਿੱਚ ਸਜੋਏਗਾ, ਤਾਂ ਇਹਨਾਂ ਦੇ ਜਿਹੜੀ ਕਲਪਨਾ, ਜਿਹੜੀ ਇਹਨਾਂ ਦੀ ਕੰਮ ਆ, ਅਧੂਰੇ ਕੰਮ ਆ, ਜਿਹੜੇ ਸੋਚ ਸੋਚ ਕੇ ਥੱਕ ਗਏ ਆ ਕਿ ਕਿਹੜੀ ਪਾਰਟੀ ਕਰੇਗੀ। ਔਰ ਮੈਂ ਸੰਧੂ ਸਾਹਿਬ ਨੇ ਅੱਜ ਇਹਨਾਂ ਨੂੰ ਵਾਅਦਾ ਕੀਤਾ ਕਿ ਮੈਂ ਇਹ ਕਨਫਰਮ ਕਰਦਾ ਵਾਂ ਕਿ ਇੱਕ ਵਾਰੀ ਤੁਸੀਂ ਸੁੱਧ ਬੁੱਝ ਨਾਲ ਵੋਟ ਕਰ ਦਿਓ, ਭਾਜਪਾ ਦਾ ਇੱਥੋਂ ਕੈਂਡੀਡੇਟ ਜਿਤਾ ਦਿਓ, ਤੇ ਜਿਹੜੀਆਂ ਜਿਹੜੀਆਂ ਇੱਥੇ ਦਿੱਕਤਾਂ ਇਸ ਪਿਛੜੇ ਇਲਾਕੇ ਦੀਆਂ ਹੈਗੀਆਂ ਵਾ, ਇਹਦਾ ਦੂਰ ਕਰਨ ਦਾ ਫਰਜ਼ ਮੇਰਾ ਹੋਏਗਾ। ਇਹ ਅਸੀਂ ਉਹਨਾਂ ਕੋਲ ਆਸ਼ਵਾਸਨ ਲਿੱਤਾ ਵਾ ਔਰ ਇਹਨਾਂ ਨੇ ਵੀ ਪੂਰਾ ਆਸ਼ਵਾਸਨ ਦਿੱਤਾ ਵਾ। ਬਿਹਾਰੀ ਕਲੋਨੀ ਦੇ ਸੱਤ ਅੱਠ ਹਜ਼ਾਰ ਇੱਥੇ ਟੋਟਲ ਲੋਕ ਰਹਿੰਦੇ ਆ। ਇਹਨਾਂ ਨੇ ਕਿਹਾ ਕਿ ਸਾਨੂੰ ਅੱਜ ਤੱਕ ਜਿੰਨਾ ਜਿਹੜੀਆਂ ਵੀ ਪਾਰਟੀਆਂ ਆਈਆਂ ਸਾਨੂੰ ਠੱਗ ਕੇ ਗਈਆਂ, ਕਦੀ ਕੁਛ ਕਹਿ ਗਏ, ਕਦੀ ਕੁਛ ਗਏ, ਪਰ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਰਕਾਰ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਔਰ ਇਸ ਵਾਰ ਇਹ ਜਿਹੜਾ ਵੋਟ ਆ, ਮੈਂ ਇਹਨਾਂ ਤੋਂ ਆਸ ਕਰਦਾ ਵਾਂ ਕਿ ਇਹ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਰਨਗੇ ਔਰ ਜਿਹੜੀ ਆਪਣੀ ਕਾਇਆ ਕਲਪ ਆ, ਇਹ ਕਾਇਆ ਆਪਣੇ ਇਲਾਕੇ ਦੀ ਕਾਇਆ ਕਲਪ ਕਰਾਉਣਗੇ। ਜਿਹੜੇ ਅਧੂਰੇ ਕੰਮ ਆ, ਜਿਹੜੀ ਇਹਨਾਂ ਦੇ ਬੱਚਿਆਂ ਦੀ ਭਵਿੱਖ ਦਾ ਜ਼ਰੂਰਤ ਆ, ਉਹ ਪੂਰਨ ਕਰਨਗੇ। ਮੈਂ ਇਹਨਾਂ ਦਾ ਅੱਜ ਬਹੁਤ ਸ਼ੁਕਰਗੁਜ਼ਾਰ ਕਰਦਾ ਵਾਂ। ਮੇਰੇ ਨਾਲ ਰਾਮਦਾਸ ਜੀ, ਬਹੁਤ ਮਿਹਨਤ ਕੀਤੀ ਇਹਨਾਂ ਨੇ, ਇਹ ਬਾਲਕ ਰਾਮ ਬਾਲਕ ਜੀ ਨੇ ਮਿਹਨਤ ਕੀਤੀ, ਇਹਨਾਂ ਦੀ ਸਾਰੀ ਟੀਮ ਨੇ ਆਪ ਅੱਠ ਅੱਠ ਕੇ ਇਹ ਕੁਰਸੀਆਂ ਲਾਈਆਂ, ਸਵੇਰ ਦੇ ਲੱਗੇ ਵਿਚਾਰੇ। ਰਾਮਨੌਮੀ ਵੀ ਸੀਗੀ, ਰਾਮਨੌਮੀ ਦੀ ਵਧਾਈ ਵੀ ਇਹਨਾਂ ਨੂੰ ਮੈਂ ਦਿੰਦਾ। ਫਿਰ ਵੀ ਇਹਨਾਂ ਨੇ ਇਹ ਬੜਾ ਭਾਰੀ ਸਫਲਤਾ ਲ- ਜਿਹੜਾ ਆਪਣੇ ਕੰਮ ਸੀਗੇ, ਇਹ ਉਹਨਾਂ ਤੱਕ ਉਜਾਗਰ ਕੀਤੇ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੇ ਕਾਰਜਕ੍ਰਮ ਜਿਹੜਾ ਸਫਲ ਕੀਤਾ ਔਰ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਮੋਦੀ ਦੀ ਸੋਚ ਨੂੰ ਅੱਗੇ ਨਰ।